ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ YouTube channel ਤੇ, Instagram page ਤੇ, ਨਾਲ Facebook ਤੇ। ਜੀ ਆਇਆਂ ਨੂੰ। ਅੱਜ ਦੀ ਵੀਡੀਓ 'ਚ ਸੂਟ ਦੇਣ ਲੱਗਾ ਤੁਹਾਨੂੰ ਮੈਂ, ਕਿਹੜੇ ਸੂਟ ਆਉਣ ਲੱਗੇ ਆ, ਚੈੱਕ ਕਰ ਲਿਓ। ਸਿਰਫ 450 ਰੁਪਈਆਂ ਦਾ ਸੂਟ ਦਊਂਗਾ। ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਐਂਡ 'ਚ ਸੂਟ ਉਹ ਦਊਂਗਾ 450 ਦਾ। ਕਢਾਈ ਵਾਲਾ ਸੂਟ ਹੋਊਗਾ, ਫੈਬਰਿਕ ਟੌਪ ਦਾ ਹੋਊਗਾ, 5 ਮੀਟਰ ਦੀ ਕੱਟ ਹੋਊਗੀ ਜੇ, ਫ੍ਰੀ ਸ਼ਿਪਿੰਗ ਹੋਊਗੀ ਜੇ 450 ਦੇ ਨਾਲ। ਗਰੰਟੀ ਫੁੱਲ ਦੇਊਂਗਾ ਕਿ ਇੰਨੇ ਦਾ ਪਲੇਨ ਕੱਪੜਾ ਨਹੀਂ ਆਉਂਦਾ ਜਿੰਨੇ ਦਾ ਤੁਹਾਨੂੰ ਮੈਂ ਕਢਾਈ ਵਾਲਾ ਸੂਟ ਦੇ ਦੇਣਾ। ਸੇਲ ਦੇ ਨਾਲ, ਸ਼ਨੀਵਾਰ ਦੀ ਸੇਲ ਜੇ, ਆਫਰ ਵੱਡੀ ਆ, ਰੇਟ ਘੈਂਟ ਆ, ਚੈੱਕ ਕਰ ਲਿਓ। 800 ਦੇ ਦੋ ਸੂਟ ਦੇ ਦੂੰਗਾ। ਹੋਰ ਦੱਸੋ, 1000 ਦੇ ਅੰਦਰ ਅੰਦਰ ਸੂਟ ਤੁਹਾਡੇ ਦੋ ਬਣਾ ਦੂੰਗਾ। ਘਰ ਬੈਠੇ ਤੁਸੀਂ ਆਪਣਾ ਸੂਟ ਜਿਹੜਾ ਜੇ ਰੈਡੀ ਕਰਕੇ ਪਾ ਸਕਦੇ ਜੇ। ਸਿਰਫ ਤੇ ਸਿਰਫ 800 ਰੁਪਏ 'ਚ ਦੋ ਸੂਟ ਪਹੁੰਚਣਗੇ ਤੁਹਾਡੇ ਘਰ ਤੱਕ। ਸਿੰਗਲ ਸੂਟ ਦੇਊਂਗਾ 450 ਦੇ ਨਾਲ। 5 ਮੀਟਰ ਦੀ ਕੱਟ ਹੋਊਗੀ, ਕਢਾਈ ਨਾਲ ਹੋਊਗੀ ਸੂਟ ਦੇ ਉੱਤੇ, ਪੂਰੀ ਫੁੱਲ ਟੌਪ ਦੀ ਕੁਆਲਿਟੀ ਦੇ ਨਾਲ। ਤੇ ਆਜੋ ਵੀਡੀਓ ਸ਼ੁਰੂ ਕਰਦੇ ਹਾਂ, ਲਾਸਟ ਤੱਕ ਜੁੜੇ ਰਹੋ। ਉਹ ਵਾਲੇ ਸੂਟ ਜਿਹੜੇ ਆਉਣੇ ਆ, ਲਾਸਟ 'ਚ ਆਉਣੇ ਆ। ਤੇ ਆਜੋ ਕਰਦੇ ਹਾਂ ਵੀਡੀਓ ਸ਼ੁਰੂ। ਤੇ ਲਓ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾ ਹੀ ਸੂਟ ਆ ਗਿਆ ਜੇ ਆਪਣੇ ਕੋਲ ਗ੍ਰੇ ਕਲਰ ਦੇ ਵਿੱਚ, ਜਿਹੜਾ ਫੈਬਰਿਕ ਆ ਗਿਆ ਇਹਦਾ ਜਿੰਮੀ ਚੂ ਦਾ। ਤੇ ਵੀਡੀਓ ਦੇ ਨਾਲ ਲਾਸਟ ਤੱਕ ਜੁੜੇ ਰਹੋ। ਤੁਹਾਨੂੰ ਲਾਸਟ ਦੇ ਵਿੱਚ ਆਪਾਂ ਦੇ ਦਿੰਦੇ ਆ 800 ਦੇ ਦੋ ਸੂਟ, 450 ਦਾ ਇੱਕ। ਕਿਹੜੇ ਸੂਟ ਹੋਣਗੇ, ਵੀਡੀਓ ਦੇ ਐਂਡ ਤੱਕ ਤੁਸੀਂ ਚੈੱਕ ਕਰ ਲਿਓ। ਤੇ ਵੀਡੀਓ ਦੇ ਲਾਸਟ 'ਚ ਤੁਹਾਨੂੰ ਦੇਊਂਗਾ ਸੂਟ ਉਹ ਮੈਂ ਸਿਰਫ ਤੇ ਸਿਰਫ 450 ਦਾ ਆਊਗਾ। ਬਾਕੀ ਦੋ ਸੂਟ ਬੁੱਕ ਕਰੋਗੇ ਤੇ 800 ਰੁਪਏ ਦੇ ਆ ਜਾਣਗੇ। ਇਹ ਵਾਲੇ ਸੂਟ ਜਿਹੜੇ ਆ ਗਏ, ਇਹ ਆ ਗਏ ਆਪਣੇ ਕੋਲ 545 ਰੁਪਈਆਂ ਦੇ ਨਾਲ ਫ੍ਰੀ ਸ਼ਿਪਿੰਗ ਦੇ ਵਿੱਚ। ਫੈਬਰਿਕ ਆ ਗਿਆ ਜੇ ਜਿੰਮੀ ਚੂ ਦਾ, ਰੇਟ ਆ ਗਿਆ 545 ਰੁਪਏ ਬਿਨਾਂ ਦੁਪੱਟੇ ਤੋਂ। ਤੇ ਆਹ ਆ ਗਿਆ ਜੇ ਫੈਬਰਿਕ ਕ੍ਰਸ਼ ਦਾ। ਫੈਬਰਿਕ ਸੁਣੀ ਜਾਇਓ, ਮੈਂ ਬੋਲੀ ਜਾਊਂਗਾ। ਤੇ ਇਹਨਾਂ ਦੇ ਜਿਹੜੇ ਘੇਰੇ ਆਉਂਦੇ ਜੇ 19 ਤੋਂ 20 ਰੈਡੀ ਹੁੰਦੇ ਜੇ, ਚਾਕਾਂ ਦਾ ਡਿਜ਼ਾਈਨ ਬਣਿਆ ਆਉਂਦਾ ਜੇ, ਨੈਕ ਬਣੀ ਆਉਂਦੀ ਜੇ। ਨੈਕ ਤੋਂ ਲੈ ਕੇ ਤੇ ਇਸ ਘੇਰੇ ਤੱਕ ਇਹਦਾ ਡਿਜ਼ਾਈਨ ਜਿਹੜਾ ਜੇ 42 ਤੱਕ ਰੈਡੀ ਤੁਸੀਂ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਤੇ ਆ ਵੀ ਪਿਆਰਾ ਜਿਹਾ ਕਲਰ ਤੇ ਪਿਆਰਾ ਜਿਹਾ ਡਿਜ਼ਾਈਨ ਚੈੱਕ ਕਰ ਲਓ। ਬਹੁਤ ਪਿਆਰਾ ਡਿਜ਼ਾਈਨ ਸੀ ਆ, ਤੁਸੀਂ ਬਹੁਤ ਪਿਆਰ ਦਿੱਤਾ ਸੀ। ਇਹਨਾਂ ਡਿਜ਼ਾਈਨਾਂ ਦੇ ਵਿੱਚ ਬਾਜੂ ਵਰਕ ਨਾਲ ਐਡ ਜੇ। ਤੇ ਇਹ ਵੀ ਸੂਟ ਜਿਹੜੇ 700-800 ਦੀ ਰੇਂਜ ਵਾਲੇ ਜਿਹੜੇ ਤੁਹਾਨੂੰ ਤਾਂ ਆਪਾਂ ਦੇ ਦਿੰਦੇ ਆ ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ। ਘਰ ਬੈਠੇ ਤੁਸੀਂ ਆਰਡਰ ਕਰ ਸਕਦੇ ਜੇ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਸੂਟ ਬਹੁਤ ਸੋਹਣਾ ਮਹਿੰਦੀ ਕਲਰ ਦਾ। ਇਹ ਵੀ ਆ ਗਿਆ ਆਪਣੇ ਕੋਲ ਸੇਮ ਰੇਟ ਦੇ ਨਾਲ, ਸ਼ਿਪਿੰਗ ਫ੍ਰੀ ਦੇ ਨਾਲ। ਤੇ ਆਹ ਲਓ ਜੀ, ਇੱਕ ਆਹ ਪਿਆਰਾ ਜਿਹਾ ਕਲਰ, ਇਹ ਵੀ ਤੁਹਾਨੂੰ ਆਪਾਂ ਸੇਮ ਰੇਟ ਦੇ ਨਾਲ ਹੀ ਦੇ ਦੇਣਾ ਆ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਆਹ ਡਿਜ਼ਾਈਨ ਆ ਗਿਆ ਗ੍ਰੇ ਕਲਰ ਦੇ ਉੱਤੇ, ਤੁਸੀਂ ਬਹੁਤ ਪਿਆਰ ਦਿੰਦੇ ਹੋ ਇਸ ਡਿਜ਼ਾਈਨ ਨੂੰ, ਇਹ ਵੀ ਰਿਪੀਟ ਹੋ ਗਿਆ ਆਪਣੇ ਕੋਲ। ਤੇ ਸ਼ਿਪਿੰਗ ਆ ਗਈ ਫ੍ਰੀ ਇਹਨਾਂ ਦੇ ਉੱਤੇ। ਰੇਟ ਆ ਗਿਆ ਇਹਨਾਂ ਦਾ 545, 1000 ਰੁਪਏ ਦੇ ਵਿੱਚ ਦੋ ਸੂਟ ਮਿਲ ਜਾਣੇ ਤੁਹਾਨੂੰ, ਉਹ ਵੀ ਘਰ ਬੈਠਿਆਂ ਬੈਠਿਆਂ। ਅੱਗੇ ਆ ਗਿਆ ਔਰਗੈਂਜਾ ਦੇ ਉੱਤੇ, ਡਿਜ਼ਾਈਨ ਆ ਗਿਆ ਉਹੀ ਸੇਮ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਵੇਖਿਆ ਹੈ ਕ੍ਰਸ਼ ਦੇ ਉੱਤੇ। ਤੇ ਨੈਕ ਲਾਈਨ ਨਾਲ ਬਣੀ ਜੇ, ਬਹੁਤ ਸੋਹਣਾ ਡਿਜ਼ਾਈਨ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਤੇ ਇਸੇ ਦੇ ਵਿੱਚ ਹੀ ਆ ਗਿਆ ਜੇ ਆਪਣੇ ਕੋਲ ਗ੍ਰੇ ਕਲਰ, ਇਹ ਵੀ ਆ ਗਿਆ ਔਰਗੈਂਜਾ ਦੇ ਉੱਤੇ, ਇਹਦਾ ਵੀ ਨੈਕ ਦਾ ਡਿਜ਼ਾਈਨ ਬਣਿਆ ਹੋਣਾ ਜੇ, ਸ਼ਿਪਿੰਗ ਇਹਦੇ ਉੱਤੇ ਵੀ ਫ੍ਰੀ ਮਿਲ ਜਾਣੀ ਤੁਹਾਨੂੰ। ਤੇ ਆਹ ਲਓ ਜੀ, ਇੱਕ ਹੋਰ ਪਿਆਰਾ ਜਿਹਾ ਡਿਜ਼ਾਈਨ ਫੈਂਡੀ ਸਿਲਕ ਦੇ ਉੱਤੇ, ਚੈੱਕ ਕਰਿਓ। ਨੈਕ ਦਾ ਬਹੁਤ ਸੋਹਣਾ ਡਿਜ਼ਾਈਨ ਜੇ ਤੇ ਨਾਲ ਬਹੁਤ ਸੋਹਣਾ ਇਹਦਾ ਡਿਜ਼ਾਈਨ ਬਣਿਆ ਘੇਰੇ ਦਾ। ਆ ਵੀ ਆ ਗਿਆ ਕ੍ਰਸ਼ ਦੇ ਉੱਤੇ ਆਪਣੇ ਕੋਲ, ਤੇ ਆਹ ਆ ਗਿਆ ਅੱਗੇ ਫੇਰ ਇੱਕ ਆਪਣੇ ਕੋਲ ਫੈਂਡੀ ਸਿਲਕ ਦਾ ਬਿਨਾਂ ਦੁਪੱਟੇ ਤੋਂ ਸੂਟ। ਰੇਟ ਸੇਮ ਆ ਗਿਆ, ਫ੍ਰੀ ਸ਼ਿਪਿੰਗ ਦੇ ਨਾਲ ਆ ਗਿਆ ਜੇ। ਵੀਡੀਓ ਜ਼ਿਆਦਾ ਲੰਬੀ ਨਹੀਂ ਬਣਾਉਣੀ ਮੈਂ, ਛੇਤੀ ਵੀਡੀਓ ਐਂਡ ਕਰ ਦੇਣੀ ਹੈ ਤੇ ਤੁਸੀਂ ਐਂਡ ਤੱਕ ਜੁੜੇ ਰਹੋ ਤੇ ਆਪਣੇ ਸੋਹਣੇ ਸੋਹਣੇ ਸੂਟਾਂ ਦਾ ਫਾਇਦਾ ਲੈ ਲਿਓ, ਸੇਲ ਦਾ ਫਾਇਦਾ ਚੁੱਕ ਲਿਓ। ਸ਼ਨੀਵਾਰ ਦੀ ਸੇਲ ਆਪਾਂ ਪਾਤੀ ਜੇ। ਅੱਗੇ ਆ ਗਏ ਫੁਲਕਾਰੀ ਵਾਲੇ ਡਿਜ਼ਾਈਨ। ਰੇਟ ਆ ਗਿਆ ਇਹਨਾਂ ਦਾ ਸੇਮ ਉਹੀ 545 ਰੁਪਏ। ਫੈਬਰਿਕ ਹੈਗਾ ਜੇ ਵਿਸਕੋਸ ਔਰਗੈਂਜਾ ਦਾ, ਬਾਜੂ ਵਰਕ ਐਡ ਜੇ। 650, 700 ਰੁਪਏ ਦੀ ਰੇਂਜ ਦੇ ਸੂਟ ਸੀ ਜਿਹੜੇ ਅੱਜ ਤੁਹਾਨੂੰ ਆਪਾਂ ਦੇ ਦਿੱਤੇ ਬਹੁਤ ਪਿਆਰੇ ਰੇਟਾਂ 'ਚ। ਆ ਵੀ ਆ ਗਿਆ ਜੇ ਫੈਂਡੀ ਦੇ ਉੱਤੇ ਡਬਲ ਟੋਨ ਦੇ ਨਾਲ, ਤੇ ਆ ਵੀ ਸੇਮ ਫੈਬਰਿਕ ਆ ਗਿਆ ਡਬਲ ਟੋਨ ਦੇ ਨਾਲ ਫੈਂਡੀ ਸਿਲਕ ਦਾ। ਰੇਟ ਆ ਗਿਆ ਉਹੀ ਇਹਦਾ ਵੀ। ਆ ਵੀ ਚੱਕਿਓ ਜੀ, ਸੇਮ ਫੈਂਡੀ ਸਿਲਕ ਦੇ ਉੱਤੇ। ਆ ਆ ਗਿਆ ਮਸਲੀਨ ਦੇ ਉੱਤੇ, ਦੁਪੱਟਾ ਨਾਲ ਜੇ, ਬਾਟਮ ਨਾਲ ਜੇ, ਪ੍ਰਿੰਟ ਸੂਟ ਜੇ, ਇਹ ਵੀ ਤੁਸੀਂ ਸੇਮ ਰੇਟ 'ਚ ਲੈ ਲਓ। ਤੇ ਆ ਆ ਗਿਆ ਜੇ ਉਹਦੇ ਉੱਤੇ ਜਾਰਜੱਟ ਦੇ ਉੱਤੇ ਪੇਂਟ ਵਰਕ ਜੇ, ਵਿਦਆਊਟ ਦੁਪੱਟਾ 545 ਦੇ ਨਾਲ, ਵਿਸਕੋਸ ਔਰਗੈਂਜਾ, ਬਾਜੂ ਵਰਕ ਨਾਲ, ਸੇਮ ਰੇਟ। ਅੱਗੇ ਆ ਗਿਆ ਕਰੇਪ ਸਿਲਕ ਦੇ ਉੱਤੇ, ਇਹ ਵੀ ਆ ਗਿਆ ਸ਼ਿਪਿੰਗ ਫ੍ਰੀ ਦੇ ਨਾਲ, ਬਾਜੂ ਵਰਕ ਐਡ, ਫੁਲਕਾਰੀ ਵਾਲਾ ਡਿਜ਼ਾਈਨ ਜੇ। ਆ ਵੀ ਫੁਲਕਾਰੀ ਵਾਲਾ ਸੂਟ ਜੇ, ਇਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਜੇ। ਇੱਕ ਇਹਦੇ ਵਿੱਚ ਕਲਰ ਮਿਲ ਜਾਣਾ ਤੁਹਾਨੂੰ ਆਹ ਵਾਲਾ ਲਾਈਟ, ਇਹ ਤੋਂ ਵੀਡੀਓ ਨਾਲੋਂ ਥੋੜਾ ਜਿਹਾ ਲਾਈਟ ਜੇ ਕਲਰ, ਵੀਡੀਓ 'ਚ ਡਾਰਕ ਆਉਣ ਡਿਆ। ਤੇ ਆਹ ਆ ਗਿਆ ਜੇ ਆਪਣੇ ਕੋਲ 450 ਵਾਲਾ ਘੈਂਟ ਜਿਹਾ ਸੂਟ ਤੇ ਘੈਂਟ ਜਿਹੀ ਆਫਰ ਦੇ ਨਾਲ। ਇਹ ਤੋਂ ਬਾਅਦ ਹੁਣ ਜਿੰਨੇ ਸੂਟ ਸ਼ੁਰੂ ਹੋਏ ਆ, ਸਾਰੇ ਹੀ 450 ਵਾਲੇ ਜੇ, 800 ਦੇ ਦੋ ਸੂਟ ਜੇ। ਜੇ ਤੁਸੀਂ ਇੱਕ 450 ਵਾਲਾ ਕਰਦੇ ਜੇ ਤੇ ਇੱਕ ਉਧਰੋਂ 545 ਵਾਲਾ ਕਰਦੇ ਜੇ, ਤੇ ਦੋਵਾਂ ਦੇ ਵਿੱਚੋਂ ਤੁਹਾਨੂੰ ਡਿਸਕਾਊਂਟ ਕਰਕੇ, ਲੈਸ ਕਰਕੇ ਤੇ 900 ਰੁਪਏ ਦੇ ਦੋ ਸੂਟ ਮਿਲ ਜਾਣੇ ਜੇ। ਇੱਕ ਇਹ ਲੈ ਲਿਓ ਤੇ ਇੱਕ ਉਹ ਲੈ ਲਿਓ। ਜੇ ਤੁਸੀਂ ਆਹ ਸੇਮ ਦੋ ਸੂਟ ਕਰਦੇ ਜੇ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ, ਇਹ ਤੁਹਾਨੂੰ ਮਿਲ ਜਾਣੇ ਜੇ 800 ਦੇ ਦੋ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਆ ਲਓ ਜੀ, ਆ ਵੀ ਸੋਹਣਾ ਜਿਹਾ ਡਿਜ਼ਾਈਨ, ਕਲਰ ਚੈੱਕ ਕਰ ਲਓ, ਪਿਆਜੀ ਸ਼ੇਡ, ਫੈਬਰਿਕ ਆ ਗਿਆ ਜੇ ਔਰਗੈਂਜਾ ਦਾ, ਤੇ ਆਹ ਇਹਦਾ ਘੇਰੇ ਦਾ ਡਿਜ਼ਾਈਨ ਬਣਿਆ ਆਉਂਦਾ ਜੇ, ਆਹ ਨੈਕ ਦਾ ਡਿਜ਼ਾਈਨ ਜੇ। ਆ ਵੀ ਆ ਗਿਆ ਜੇ ਲਵੈਂਡਰ ਜਿਹਾ ਲਾਈਟ ਕਲਰ, ਇਹ ਵੀ ਸੇਮ ਰੇਟ ਦੇ ਨਾਲ ਆ ਗਿਆ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਆ ਆ ਗਿਆ ਜੇ ਵਿਸਕੋਸ ਔਰਗੈਂਜਾ ਦੇ ਉੱਤੇ, ਵੀਡੀਓ ਨਾਲੋਂ ਕਲਰ ਦਾ ਥੋੜਾ ਜਿਹਾ ਫਰਕ ਜੇ, ਇਹ ਵੀ ਸੇਮ ਰੇਟ ਨਾਲ ਦੇ ਦੂੰਗਾ ਤੁਹਾਨੂੰ ਮੈਂ 450 ਦੇ ਨਾਲ। ਅੱਗੇ ਆ ਗਈ ਜੇ ਬੜੀ ਪਿਆਰੀ ਜਿਹੀ ਗੋਲਡਨ ਸ਼ੇਡ, ਇਹ ਵੀ ਲੈ ਲਓ 450 ਦੇ ਵਿੱਚ। ਤੇ ਆਹ ਆ ਗਈ ਜੇ ਬਹੁਤ ਸੋਹਣੀ ਅੱਗੇ ਕਾਪਰ ਜਿਹੀ ਸ਼ੇਡ, ਇਹ ਵੀ ਲੈ ਲਓ 550 ਦੇ ਨਾਲ, ਔਰਗੈਂਜਾ ਦਾ ਸੂਟ ਜੇ, ਵਰਕ ਬਹੁਤ ਸੋਹਣਾ ਜੇ। ਤੇ ਆ ਵੀ ਆ ਗਿਆ ਜੇ 450 ਦੇ ਨਾਲ, ਉਹ ਵੀ ਸ਼ਿਪਿੰਗ ਫ੍ਰੀ ਦੇ ਨਾਲ। ਚੱਕੋ ਜੀ, ਕਰੋ ਚੈੱਕ ਆ ਵੀ। ਵੀਡੀਓ ਅਸੀਂ ਕਰਤੀ ਆ ਕੰਪਲੀਟ, ਸੂਟ ਤੁਹਾਨੂੰ ਦੇ ਦਿੱਤੇ ਆ, ਆਫਰ ਵੀ ਦੱਸ ਦਿੱਤੀ ਆ, ਰੇਟ ਵੀ ਦੱਸਤੇ ਆ। ਜਲਦੀ ਜਲਦੀ ਬੁੱਕ ਕਰ ਲਿਓ। ਇਹ ਸਟਾਕ ਬਸ ਆਪਾਂ ਹੁਣ ਕਲੀਅਰ ਕਰਕੇ, ਖਤਮ ਕਰਕੇ ਤੇ ਫਿਰ ਅੱਗੇ ਹੁਣ ਕਾਟਨ ਦੇ ਜਿਹੜੇ ਪ੍ਰਿੰਟ ਨੇ, ਕਢਾਈਆਂ ਨੇ, ਉਹ ਸਾਰੀਆਂ ਤੁਹਾਨੂੰ ਦੇ ਦੇਣੀਆਂ। ਸੋਹਣੀ ਜਿਹੀ ਆਫਰ ਤੇ ਕੱਲ ਨੂੰ ਐਤਵਾਰ ਵਾਲੀ ਸੇਲ ਮਿਸ ਨਾ ਕਰਿਓ। ਸੂਟ ਕਿਹੜੇ ਆਉਣ ਲੱਗੇ, ਤੁਹਾਨੂੰ ਮੈਂ ਹਾਈਲਾਈਟ ਦੇ ਦੇਣਾ ਉਹਦੀ। ਆ ਲਓ, ਕਰਿਓ ਚੈੱਕ। ਸਾਰੇ ਹੀ ਸੂਟ ਤੁਹਾਨੂੰ ਆਫਰ ਦੇ ਨਾਲ ਦੇ ਦੂੰਗਾ, ਬਹੁਤ ਸੋਹਣੇ ਰੇਟਾਂ 'ਚ ਦੇ ਦੂੰਗਾ ਤੇ ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਦੇ ਦੂੰਗਾ। ਸਭ ਤੋਂ ਘੈਂਟ ਸੂਟ ਦਊਂਗਾ ਤੁਹਾਨੂੰ ਮੈਂ ਸਸਤੇ ਜਿਹੇ ਰੇਟਾਂ ਦੇ ਵਿੱਚ ਫੈਂਡੀ ਸਿਲਕ ਦੇ।
ਸਭ ਤੋਂ ਸੋਹਣੇ ਤੇ ਸਭ ਤੋਂ ਘੈਂਟ ਰੇਟ ਆਉਣਗੇ ਫੈਂਡੀ ਸਿਲਕ ਦੇ ਉੱਤੇ। ਚੈੱਕ ਕਰਿਓ, ਰੇਟ ਯਕੀਨ ਤੋਂ ਪਰੇ ਦੇ ਦੂੰਗਾ ਤੁਹਾਨੂੰ ਮੈਂ, ਇੰਨੇ ਸੋਹਣੇ ਰੇਟ ਦਊਂਗਾ ਫੈਂਡੀ ਸਿਲਕ ਦੇ ਉੱਤੇ। ਕੱਲ ਵਾਲੀ ਵੀਡੀਓ ਮਿਸ ਨਾ ਕਰਿਓ ਸੁਪਰ ਸੰਡੇ ਸੇਲ ਦੇ ਨਾਲ। ਤੇ ਬਾਕੀ ਇੱਥੇ ਵੀਡੀਓ ਦੀ ਕਰ ਦਿੰਦੇ ਸਮਾਪਤੀ। ਇਹ ਵੀਡੀਓ ਹੁਣ ਇੱਥੇ ਕਰ ਦਿੰਦੇ ਸਮਾਪਤ ਤੇ ਫੇਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਐਤਵਾਰ ਦੀ ਸੇਲ ਮਿਸ ਨਾ ਕਰਿਓ। ਅੱਜ ਵਾਂਗੂ ਰੇਟ ਤੁਹਾਨੂੰ ਸੋਹਣੇ ਦਊਂਗਾ, ਟੌਪ ਦੇ ਦਊਂਗਾ ਸੂਟ, ਬਹੁਤ ਸੋਹਣੇ ਦਊਂਗਾ, ਦੁਪੱਟੇ ਵਾਲੇ ਸੂਟ ਆਉਣਗੇ ਕੱਲ ਨੂੰ ਸੰਡੇ ਦੇ ਨਾਲ। ਤੇ ਇੱਥੇ ਬੁਲਾਉਂਦੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।